ਇਹ ਗੱਲ ਇਦਾਂ ਜੀ ਮੈਂ ਨਾ ਸਪਲੀਮੈਂਟ ਸੀ ਤੇ ਨਵੇਂ ਸਾਲ ਦਾ ਕਰਨਾ ਸੀ ਤੇ ਮੈਂ ਐਮਐਲਏ ਸਾਹਿਬ ਨੂੰ ਪਹਿਲਾਂ ਸਵੇਰੇ ਮਿਲਿਆ ਉਹ ਦਫਤਰ ਦੇ ਅੰਦਰ ਬੈਠੇ ਸੀ ਉਸ ਤੋਂ ਬਾਅਦ ਮੈਨੂੰ 4:10 ਤੇ ਮੈਨੂੰ ਫੋਨ ਆਇਆ ਵਾ ਐਮਐਲਏ ਦੇ ਫੋਨ ਤੋਂ ਤੇ ਹਰਦੀਪ ਪੀਏ ਸੀ ਉਹਨਾਂ ਨੇ ਬੁਲਾਇਆ ਕਿ ਤੁਸੀਂ ਜਿਹੜਾ ਵਾ ਉਹ ਆ ਜਾਓ ਤੇ ਬਾਕੀ ਪੱਤਰਕਾਰ ਰਹੇ ਉਹਨਾਂ ਦੇ ਨਾਲ ਹੀ ਤੁਹਾਨੂੰ ਵੀ ਮਿਲ ਜੰਦਾ ਤੇ ਮੈਂ ਫਿਰ ਇਸ ਕਰਕੇ ਮੈਨੂੰ ਬੁਲਾਇਆ ਗਿਆ ਤੇ ਮੈਂ ਉੱਥੇ ਚਲਾ ਗਿਆ ਸਾਨੂੰ ਜੀ ਕੱਲ ਵਿਜੇ ਕੁਮਾਰ ਜਿਹੜੇ ਜਗਬਾਣੀ ਦੇ ਸਾਡੇ ਬੜੇ ਸੁਲਝੇ ਔਰ 15-20 ਸਾਲ ਤੋਂ ਪੱਤਰਕਾਰ ਨੇ ਉਹ ਉਹਨਾਂ ਦੇ ਕੋਲ ਨਾਮਵਰ ਚੈਨਲ ਨੇ ਐਮ ਐਚ 1 ਜਗਬਾਣੀ ਟੀਵੀ ਔਰ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆਉਂਦੇ ਨੇ ਉਹਨਾਂ ਨੂੰ ਜਿਤਨਾ ਵੀ ਐਸੀ ਸਾਰੇ ਪੱਤਰਕਾਰ ਦਿਵਾਲੀ ਤੇ ਸਪਲੀਮੈਂਟ ਹੁੰਦਾ ਸਾਡਾ ਜਾਂ ਨਵੇਂ ਸਾਲ ਤੇ ਸਪਲੀਮੈਂਟ ਹੁੰਦਾ ਗਾ ਮੇਰੇ ਕੋਲ ਜੀ ਵਿਜੇ ਕੁਮਾਰ ਪ੍ਰੈਸ ਰਿਪੋਰਟਰ ਹੈ ਗਿਆ ਐਮਐਚ1 ਚੈਨਲ ਤੋਂ ਉਹਨਾਂ ਨੇ ਇੱਕ ਦਰਖਾਸਤ ਹਕੂਮਤ ਪ੍ਰੀਤ ਦੇ ਤਰਜੀਹ ਦੋ ਜਣਿਆਂ ਦੇ ਖਿਲਾਫ ਕੀਤੀ ਜਿਹੜੇ ਤਤ ਤੌਰ ਤੇ ਪੀਏ ਕਹਿੰਦੇ ਹਨ ਲੋਕਲ ਐਮਐਲਏ ਸੁਬਾਨ ਦੇ ਵੀ ਉਹਨਾਂ ਨੇ ਮੇਰਾ ਨਾਮ ਆਰਕੂ ਦਿੱਤੀ ਤੇ ਸੁਪੰਚ ਐਸਪੀ ਦੇ ਖਸਾਬ ਨਾਲ ਇਨਕੁਆਇਰੀ ਮਾਰ ਕਰਤੀ ਹੈ ਅੱਜ ਵੀ ਕੀ ਨਾ ਤੁਹਾਡਾ ਮੇਰਾ ਨਾਮ ਵਿਜੈ ਕੁਮਾਰਾ ਜੀ ਇਹ ਜੇ ਕਮਾਜੀ ਕੀ ਗੱਲ ਹੈ ਦਫਤਰ ਆਇਆ ਸੀ ਬਤਰਾਇਆ ਕਿ ਇਹ ਗੱਲ ਇਦਾਂ ਜੀ ਮੈਂ ਨਾ ਸਪਲੀਮੈਂਟ ਸੀ ਤੇ ਨਵੇਂ ਸਾਲ ਦਾ ਕਰਨਾ ਸੀ ਤੇ ਮੈਂ ਐਮਐਲਏ ਸਾਹਿਬ ਨੂੰ ਪਹਿਲਾਂ ਮੇਰੇ ਮਿਲਿਆ ਦਫਤਰ ਦੇ ਅੰਦਰ ਬੈਠੇ ਸੀ ਉਸ ਤੋਂ ਬਾਅਦ ਮੈਨੂੰ 4:10 ਤੇ ਮੈਨੂੰ ਫੋਨ ਆਇਆ ਵਾ ਐਮਐਲਏ ਦੇ ਫੋਨ ਤੋਂ ਤੇ ਵਰਦੀਪ ਪੀਏ ਸੀ ਉਹਨਾਂ ਨੇ ਬੁਲਾਇਆ ਕਿ ਤੁਸੀਂ ਜਿਹੜਾ ਵਾ ਉਹ ਆ ਜਾਓ ਤੇ ਬਾਕੀ ਪੱਤਰਕਾਰ ਰਹੇ ਨੇ ਉਹਨਾਂ ਨੇ ਨਾਲ ਹੀ ਤੁਹਾਨੂੰ ਵੀ ਮਿਲ ਜੰਦਾ ਤੇ ਮੈਂ ਫਿਰ ਇਸ ਕਰਕੇ ਮੈਨੂੰ ਬੁਲਾਇਆ ਗਿਆ ਤੇ ਮੈਂ ਉੱਥੇ ਚਲਾ ਗਿਆ ਜਾਣ ਤੋਂ ਬਾਅਦ ਜਿਹੜਾ ਕਿ ਮੈਨੂੰ ਅੰਦਰ ਕਹਿੰਦੇ ਬੈਠ ਜਾਓ ਇੱਥੇ ਆ ਕਮਰੇ ਇੱਕ ਵੀਆਈਪੀ ਕਮਰਾ ਸੀ ਉੱਥੇ ਮੜੋਂ ਤੋਂ ਬਾਅਦ ਕੁਛ 15-20 ਮਿੰਟ ਬਾਅਦ ਮੇਰੇ ਮਨੋ ਨਾ ਅੰਦਰ ਮੇਰਾ ਮੋਬਾਈਲ ਕੋ ਲਿਆ ਅੰਦਰ ਉਹ ਨਹੀਂ ਕਰਦੇ ਚਾਰ ਪੰਜ ਬੰਦੇ ਅੰਦਰ ਆ ਗਏ ਦੋ ਖੁਦ ਪੀਏ ਆਪਸੀ ਤੇ ਉਹਨਾਂ ਵੱਲੋਂ ਮੇਰੇ ਉਤੇ ਕਾਫੀ ਮਰੀ ਪੇ ਲੋ ਖਿੱਚ ਤੋ ਕੀਤੀ ਗਈ ਮੋਬਾਈਲ ਕਾਬੂ ਕਰ ਲਿਆ ਫਿਰ ਮੇਰੀ ਉਹਨਾਂ ਨੇ ਟੱਟ ਮਾਰ ਕੀਤੀ ਵੀਡੀਓ ਬਣਾਈ ਤੇ ਉਹ ਉਹਦੇ ਵਿੱਚ ਰਮਨ ਸੂਤ ਸੀ ਜਿਹੜਾ ਉਹ ਉਹਦੇ ਖਿਲਾਫ ਕਹਿੰਦਾ ਬੋਲ ਇਹਨੇ ਸੰਤੰਗ ਕੀਤਾ ਤਾਂ ਉਹ ਵੀਡੀਓ ਬਣਾਏਗਾ ਮੈਂ ਕਹਿੰਦਾ ਸਾਰਾ ਉਹ ਬੰਦਾ ਬਹੁਤ ਵਧੀਆ ਇਹੋ ਜੀ ਗੱਲ ਕੋਈ ਨਹੀਂ ਹੈਗੀ ਨਹੀਂ ਤੈਨੂੰ ਬੋਲਣਾ ਪਏਗਾ ਮੈਨੂੰ ਕੁੱਟ ਮਾਰ ਕਰਕੇ ਮੇਰੀ ਵੀਡੀਓ ਬਣਾਈਆਂ ਦੋ ਤਿੰਨ ਇਹਨਾਂ ਨੇ ਤੇ ਉਸ ਤੋਂ ਬਾਅਦ ਉਹਨੂੰ ਵੀ ਤੇ ਕੁਛ ਘੰਟੇ ਸਵਾ ਘੰਟੇ ਬਾਅਦ ਬੁਲਾਇਆ ਗਿਆ ਜਦੋਂ ਉਹਨੇ ਮੈਨੂੰ ਵੇਖਿਆ ਤੇ ਅਚਾਨਕ ਉਹ ਵੀ ਹੱਕਾ ਵਕਾ ਰਹਿ ਗਿਆ ਕਿ ਇਹ ਇੱਥੇ ਅਜੇ ਤੱਕ ਬੈਠਾ ਵਾ ਤੇ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਵੀ ਉਹਦੇ ਕੋਲ ਕੁਛ ਲੈਟਰ ਲਿਖਾਏ ਕਿ 50000 ਰੁਪਇਆ ਵਿਜੈ ਨੂੰ ਤੋ ਦਿੱਤਾ ਸੀ ਆ ਵੇਖੋ ਬੋਲਿਆ ਵਾ ਤੇ ਉਹਨੇ ਵੀ ਕਿਹਾ ਕਿ ਮੈਂ ਕੋਈ ਪੈਸਾ ਨਹੀਂ ਇਹਨੂੰ ਦਿੱਤਾ ਨਾ ਇਹਨੇ ਮੇਰੇ ਤੋਂ ਲਿਆ ਵਾ ਬੰਦਾ ਉਹ ਬਹੁਤ ਵਧੀਆ ਸੀ ਸਰ ਉਹ ਬਹੁਤ ਇਮਾਨਦਾਰ ਵਾ ਤੇ ਇਹਨਾਂ ਨੇ ਜੋ ਕੁਝ ਕੀਤਾ ਵਾ ਗਨ ਪੁਆਇੰਟ ਵੀ ਇਹਨਾਂ ਕੋ ਪਿਸਤੌਲ ਸੀ ਇਹਨਾਂ ਕੋ ਚਲ ਵੀ ਸੀ ਉਹ ਤੇ ਉਹ ਚੀਜ਼ਾਂ ਜਿਹੜੀਆਂ ਸੀ ਮੈਂ ਬੜਾ ਹੈਰਾਨ ਤੇ ਪਰੇਸ਼ਾਨ ਹੋ ਗਿਆ ਕੱਲਾ ਸੀ ਤੇ ਪੰਜਾ ਜਾਣਾ ਮੈਨੂੰ ਘੇਰ ਕੇ ਮੇਰੀ ਕੁੱਟਮਾਰ ਕੀਤੀ ਵੀਡੀਓ ਬਣਾਈਆਂ ਅੱਜ ਤੋਂ ਬਾਅਦ ਜੇ ਤੁਹਾਡੇ ਹੋਰ ਵੀ ਪੱਤਰਕਾਰ ਹੈਗੇ ਜਿਨ੍ਹਾਂ ਨੂੰ ਸੋਧਣਾ ਅਜੇ ਤੇਰੀ ਵਾਰੀ ਆਈ ਹੈ ਬਾਕੀਆਂ ਦੀ ਵਾਰੀ ਵੀ ਅਜੇ ਹੈਗੀ ਆ ਤੇ ਗੁਰਦੇਵ ਸਿੰਘ ਸੰਧੂ ਸੀ ਉਹਦੇ ਬੋਰਡ ਸੀ ਤੇਰੀ ਬੜੀ ਨੇੜਤਾ ਉਹਦੇ ਨਾਲ ਤੇਰੇ ਲਾਖ ਨੇ ਨਾ ਬੜੀ ਨੇੜਤਾ ਵਾ ਹੋਰ ਬੈੜਵਾਨਾ ਬੜੀ ਤੇਰੀ ਨੇੜਤਾ ਵਾ ਤੇ ਸਾਨੂੰ ਤੂੰ ਉਹਨਾਂ ਦੇ ਖਿਲਾਫ ਜਿਹੜਾ ਵਾ ਵੀਡੀਓ ਬਣਾ ਕੇ ਭੇਜਣੀਆਂ ਵਾਂ ਤੇ ਯਾਦ ਰੱਖ ਲਈ ਨਹੀਂ ਤੇ ਤੇਰਾ ਹਰਸ਼ ਹਰ ਚ ਬਹੁਤ ਮਾੜਾ ਹੋਵੇਗਾ ਮਾਰ ਦਿੱਤਾ ਜਾਏਗਾ ਤੈਨੂੰ ਤੇਰੇ ਪਰ ਆਨ ਮੈਂ ਕਾਫੀ ਜਿਆਦਾ ਮੇਰੇ ਤੇ ਦਰਦਰ ਕੀਤਾ ਔਰ ਮੈਨੂੰ ਇਹਨਾਂ ਨੇ ਬਹੁਤ ਜਿਆਦਾ ਮੇਰੇ ਨਾਲ ਕੀਤਾ ਔਰ ਅਹੀਂ ਐਸਐਸਪੀ ਸਾਹਿਬ ਕੋ ਆ ਜਾਈਆਂ ਤੇ ਇਹੋ ਹੀ ਮੰਗ ਕਰ ਰਹੇ ਆ ਕਿ ਸਾਰੇ ਮੇਰੇ ਨਾਲ ਜੋ ਕਿਸ ਕੀਤਾ ਗਿਆ ਮੈਂ ਆਪਣੀ ਯੂਨੀਅਨ ਆਪਣੇ ਪ੍ਰਧਾਨ ਜੀ ਨੂੰ ਵੀ ਦੱਸਿਆ ਸੋ ਇਥੇ ਪਹੁੰਚੇ ਮੈਂ ਇਨਸਾਫ ਦੀ ਮੰਗ ਕਰਦਾ ਹਾਂ ਅਗਲੀਆਂ ਪਾਰਟੀਆਂ ਮੇਰੀਆਂ ਪਦੀ ਵੀ ਪਰ ਅਹੀਂ ਇੱਕ ਜਿਹੜੂ ਕਹੂੰਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵਧੀਆ ਨੇ ਬੜਾ ਵਧੀਆ ਕੰਮ ਕਰਦੇ ਨੇ ਪੱਤਰਕਾਰਾਂ ਨਾਲ ਬੜਾ ਮਿਲ ਕੇ ਰਹਿੰਦੇ ਹਰ ਕੰਮ ਆਪਣਾ ਆਪਣੇ মিডিਆ ਨੂੰ ਬੁਲਾ ਕੇ ਕਰਦੇ ਨੇ ਸਾਹਮਣੇ ਕਰਦੇ ਨੇ ਕਿ ਇਹ ਚੀਜ਼ਾਂ ਨਵੀਂ ਪੇਸ਼ ਕੀਤੀ ਆ ਆਵਾ ਲੋਕਾਂ ਦੇ ਹਿੱਤ ਦੀਆਂ ਗੱਲਾਂ ਕਰਦੇ ਪਰ ਆ ਚੀਜ਼ ਜਿਹੜੀ ਚੀਜ਼ ਹੋਈ ਮੇਰੇ ਨਾਲ ਮੈਂ ਤੇ ਇੰਦਾ ਇਨਸਾਫ ਚਾਹੁੰਦਾ ਹਾਂ ਹਾਂਜੀ ਭਲਸਾ ਸਾਹਿਬ ਪੱਤਰਕਾਰੋ ਤੁਸੀਂ ਦੱਸੋ ਕਿ ਗੱਲਬਾਤ ਸਹੀ ਹੈ ਸਾਨੂੰ ਜੀ ਕੱਲ ਵਿਜੇ ਕੁਮਾਰ ਜਿਹੜੇ ਜਗਬਾਣੀ ਦੇ ਸਾਡੇ ਬੜੇ ਸੁਲਝੇ ਹੋਏ ਔਰ 15-20 ਸਾਲ ਤੋਂ ਪੱਤਰਕਾਰ ਨੇ ਉਹਨਾਂ ਦੇ ਕੋਲ ਨਾਮਵਰ ਚੈਨਲ ਨੇ ਐਮਐਚ1 ਜਗਬਾਣੀ ਟੀਵੀ ਔਰ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆਉਂਦੇ ਨੇ ਉਹਨਾਂ ਨੂੰ ਜਿਤਨਾ ਵੀ ਐਸੀ ਸਾਰੇ ਪੱਤਰਕਾਰ ਦਿਵਾਲੀ ਤੇ ਸਪਲੀਮੈਂਟ ਹੁੰਦਾ ਸਾਡਾ ਜਾਂ ਨਵੇਂ ਸਾਲ ਤੇ ਸਪਲੀਮੈਂਟ ਹੁੰਦਾ ਵਾ ਉਹ ਅਸੀਂ ਹਰ ਇੱਕ ਤੋਂ ਮੰਗ ਕਰਦੇ ਆਂ ਔਰ ਇਹਨਾਂ ਨੇ ਵੀ ਕਿਤੇ ਉਹਨਾਂ ਨੂੰ ਸਪਲੀਮੈਂਟ ਦਾ ਕਿਆ ਹੋਣਾ ਵਾ ਤੇ ਉਹਨਾਂ ਨੇ ਆਪਣੀ ਕੋਈ ਵਿਉਂਤ ਬਣਾ ਕੇ ਤੇ ਇਹਨਾਂ ਨੂੰ ਸੱਦਿਆ ਆਪਣੇ ਦਫ਼ਤਰ ਦੇ ਵਿੱਚ ਵੀ ਹੁਣੇ ਸਾਰੇ ਪੱਤਰਕਾਰ ਆਏ ਆ ਤੇ ਤੁਸੀਂ ਵੀ ਆ ਜਾਓ ਔਰ ਉੱਥੇ ਇਹਨਾਂ ਨੂੰ ਸੱਦ ਕੇ ਇਹਨਾਂ ਨੇ ਨਾਲ ਜਿਹੜੀ ਉਹਨਾਂ ਨੇ ਮਾੜੀ ਹਰਕਤ ਕੀਤੀ ਆ ਕਦੀ ਵੀ ਸਹਿ ਨਹੀਂ ਕੀਤੀ ਜਾਊਗੀ ਇੱਕ ਪੱਤਰਕਾਰ ਪੱਤਰਕਾਰ ਜਿਹੜਾ ਸਮਾਜ ਦਾ ਚਲਫਾ ਥਾਮਿਆ ਔਰ ਸਾਡੀ ਜੂਨੀਅਰ ਦੇ ਪੱਤਰਕਾਰ ਨਹੀਂ ਐਸੀ ਸਾਰੀਆਂ ਜਿੰਨੀਆਂ ਵੀ ਜੂਨੀਅਰ ਦੇ ਇੱਕ ਪੱਤਰਕਾਰ ਭਾਈਚਾਰੇ ਤੌਰ ਤੇ ਕਿਸੇ ਵੀ ਪੱਤਰਕਾਰ ਦੇ ਨਾਲ ਇਹੋ ਜਿਹਾ ਵਰਤੀਰਾ ਹੋਇਆ ਔਰ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਔਰ ਇੱਕ ਮੈਂ ਦੱਸ ਦੇਣਾ ਚਾਹਣਾ ਵਾ ਇਹਨਾਂ ਦੇ ਪੀਐਨ ਨੂੰ ਵੀ ਔਰ ਐਮਐਲਏ ਸਾਹਿਬ ਨੂੰ ਵੀ ਅੰਮਲੇ ਸਰ ਇਸ ਤਰ੍ਹਾਂ ਕੁੱਟਮਾਰ ਕਰਕੇ ਜਾਂ ਸਾਨੂੰ ਮਤਲ ਨੰਗਿਆਂ ਕਰਕੇ ਸਾਡੀ ਜ਼ੁਬਾਨ ਬੰਦ ਨਹੀਂ ਹੋਣੀ ਸੱਚ ਲਿਖਣਾ ਨਾ ਸੀ ਹਟਣਾ ਦੇ ਤੇ ਨਾ ਰੁਕਣਾ ਦੇ ਤੁਸੀਂ ਕਹਿੰਦੇ ਤੇ ਫਲਾਣੇ ਪੱਤਰਕਾਰ ਦਾ ਲੈ ਕੇ ਕਿ ਅਸੀਂ ਅੱਗੇ ਵੀ ਬੰਦੇ ਮਾਰੇ ਆ ਸਾਡਾ ਕੁਝ ਨਹੀਂ ਹੋਇਆ ਤੇ ਇਹਨਾਂ ਨੂੰ ਵੀ ਤੁਹਾਨੂੰ ਦਰਿਆ ਦੇ ਵਿੱਚ ਪਾ ਦੇਗੇ ਮੈਨੂੰ ਕੋਈ ਡਰ ਨਹੀਂ ਦੇ ਜਿੱਥੇ ਮਰਜ਼ੀ ਜਦੋਂ ਕਹੋਗੇ ਜੇ ਕਦੀ ਕੇਵਲ ਤੇ ਗੱਲ ਕਰਨੀ ਤਾਂ ਜਾਂ ਜਿਤਨਾ ਵੀ ਤੁਸੀਂ ਗੱਲ ਕਰਨੀਆਂ ਇਹੋ ਜਿਹਾ ਵਰਤੀਰਾ ਕਦੀ ਸ਼ੈਨ ਨਹੀਂ ਕਰਾਂਗੇ ਔਰ ਅਸੀਂ ਸਾਹਿਬ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਬੜੇ ਵਧੀਆ ਕੰਮ ਕਰ ਰਹੇ ਨੇ ਔਰ ਜਿਹੜੇ ਇਹੋ ਦੇ ਇਹਨਾਂ ਦੇ ਲੀਡਰ ਨੇ ਜਿਹੜੇ ਮਾੜੇ ਕੰਮ ਕਰ ਰਹੇ ਨੇ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜੇ ਪੱਤਰਕਾਰਾਂ ਦਾ ਇਹ ਹਾਲ ਹੋ ਗਿਆ ਤੇ 2024 ਜਿਹੜੀਆਂ ਉਹ ਦੂਰ ਨਹੀਂ ਗਈ ਅਸੀਂ ਤੁਹਾਡਾ ਇਲੈਕਸ਼ਨ ਦੇ ਵਿੱਚ ਰੱਜ ਕੇ ਬਾਈਕਾਟ ਕਰਾਂਗੇ ਔਰ ਜਿਹੜੀਆਂ ਘਟੀਆਂ ਉਹ ਜੀਆਂ ਮਾਰੀਆਂ ਹਰ ਕਰਾਂ ਉਹ ਜੱਗ ਜਾਰ ਕਰਾਂਗੇ ਕਦੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿਸੇ ਵੀ ਪੱਤਰਕਾਰ ਦੇ ਉੱਤੇ ਕੋਈ ਇਹੋ ਜਿਹਾ ਤਫੱਦਾ ਕੀਤਾ ਜਾਵੇ ਜਿਹੀ ਐਸਐਸਪੀ ਸਾਹਿਬ ਨੂੰ ਮਿਲਿਆ ਮੈਂ ਤਾਂ ਟਾਈਮ ਲੈ ਕੇ ਔਰ ਜਿਹੜੀ ਬਰਖਾਸਤ ਹੈ ਜਿਹੜਾ ਇਹਨਾਂ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਆ ਔਰ ਜਿਹੜੇ ਨਜਾਇਜ਼ ਹਥਿਆਰ ਲਈ ਫਿਰਦਿਆ ਇੱਕ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਇਹ ਤੇ ਆ ਕਿ ਜਿਹੜਾ ਕੌਮ ਪ੍ਰੀਤ ਸਾਡ ਲਈ ਫਿਰਦਾ ਇਹਦੇ ਕੋ ਕਿੰਨੇ ਅਖਤਿਆਰ ਦਿੱਤੇ আর ਕਿੰਨੇ ਇਹਨੂੰ লাইসেন্স ਦਿੱਤਾ ਉਹ ਸਾਡ ਰੱਖਣ ਦਾ ਔਰ ਇਹਦੀ ਜਿਹੜੀ ਆ ਡੁੰਗਾਈ ਦੇ ਨਾਲ ਜਾਂ ਕਿਉਣੀ ਚਾਹੀਦੀ ਆ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਜਿਹੜੀ ਆ ਬਰੀਕੀ ਦੇ ਨਾਲ ਜਾਂਚ ਕਰਕੇ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ ਅਗਰ ਸਿੰਘ ਜੀ ਮੇਰੇ ਜੇ ਅਸੀਂ ਇਹਨਾਂ ਨੂੰ 1 ਹਫ਼ਤੇ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦੀ ਨਕਵਾੜੀ ਕਰਕੇ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਕੰਮ ਕੀਤਾ ਵਾ ਔਰ ਐਮਐਲਏ ਸਾਹਿਬ ਦੀ ਐਮਐਲਏ ਸ਼ਿਪ ਜਿਹੜੀ ਰੱਦ ਕੀਤੀ ਜਾਵੇ ਅਗਰ ਜੇ ਕੋਈ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਨਹੀਂ ਹੁੰਦੀ ਤਾਂ ਅਸੀਂ ਇਹ ਸ਼ਿਕਾਇਤ ਨੂੰ ਪੰਜਾਬ ਲੈਵਲ ਦੇ ਉੱਤੇ ਲੈ ਕੇ ਜਾਵਾਂਗੇ ਕੀ ਉਹ ਕੀ ਸਾਰਾ ਮਾਮਲਾ ਹੈ ਕੀ ਲਿਖਿਆ ਤੁਹਾਨੂੰ ਇਹ ਪੱਤਰਕਾਰ ਜੇ ਕੁਮਾਰਿਆ ਐਮਐਸ 1 ਜਗਬਾਣੀ ਚੈਨਲ ਤੋਂ ਇਹਨਾਂ ਦੇ ਕਸ਼ਮੀਰ ਸਿੰਘ ਸੋਲ ਐਮਐਲਏ ਜਿਹੜੇ ਉਹਨਾਂ ਦੇ ਪੀਏ ਨੇ ਇਹਨਾਂ ਨੂੰ ਘਰ ਬੁਲਾ ਕੇ ਇਹਨਾਂ ਨਾਲ ਕੁੱਟ ਮਾਰ ਕੀਤੀ ਜਿਹਦੇ ਸਬੰਧ ਚ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਦਰਖਾਸਤ ਦੇਣ ਆਏ ਸੀ ਤੇ ਐਸਐਸਪੀ ਸਾਹਿਬ ਨੇ ਭਰੋਸਾ ਦਿਵਾਇਆ ਕਿ ਜੋ ਜਿਹੜੇ ਦੋਸ਼ੀ ਆ ਉਹਨਾਂ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ ਪਰ ਅਸੀਂ ਇਹ ਅਲਟੀਮੇਟਮ ਦਿੱਤਾ ਵਾ ਪ੍ਰਸ਼ਾਸਨ ਨੂੰ ਕਿ ਜੇ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਪੰਜਾਬ ਲੈਵਲ ਤੇੜਾ ਸੰਘਰਸ਼ ਵਿੜਾਂਗੇ ਤੇ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਇੱਕ ਹੈ ਤੇ ਆਪਣੇ ਕਿਸੇ ਵੀ ਪੱਤਰਕਾਰ ਉੱਪਰ ਹੀ ਇਹੋ ਜਿਹਾ ਕੋਈ ਤਸ਼ੱਦਦ ਜਾਂ ਕੋਈ ਕੁੱਟਮਾਰ ਬਰਦਾਸ਼ਤ ਨਹੀਂ ਕਰਾਂਗੇ ਇਹਨੇ ਕਿਹਾ ਅੱਜ ਮੇਰੇ ਕੋਲ ਜੀ ਵਿਜੇ ਕੁਮਾਰ ਪ੍ਰੈਸ ਰਿਪੋਰਟਰ ਹੈਗੇ ਆ ਐਮ ਐਚ 1 ਚੈਨਲ ਤੋਂ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਕੋਮਲ ਪ੍ਰੀਤ ਤੇ ਪ੍ਰਦੀਪ ਦੋ ਜਣਿਆਂ ਦੇ ਖਿਲਾਫ ਜਿਹੜੇ ਤੌਰ ਤੇ ਪੀਏ ਕਹਿੰਦੇ ਹਨ ਲੋਕਲ ਐਮ ਐਲ ਏ ਸਭਾਂ ਦੇ ਵੀ ਉਹਨਾਂ ਨੇ ਮੇਰੇ ਨਾਲ ਮਾਰ ਪੁੱਟ ਕੀਤੀ ਉਹਦੇ ਸਬੰਧ ਚ ਐਸ ਪੀ ਐਚ ਸਾਹਿਬ ਨੂੰ ਇਨਕੁਆਇਰੀ ਮਾਰ ਕਰਤੀ ਹੈ ਪੂਰਾ ਨਿਰਪੱਖ ਹੋ ਕੇ ਉਹਦੀ ਜਾਂਚ ਹੋਊਗੀ ਜੋ ਵੀ ਜਿਸ ਦੇ ਦੋਸ਼ੀ ਹੋਏ ਉਹਨਾਂ ਦੇ ਖਿਲਾਫ ਕਾਰਵਾਈ ਹੋਏ। ਇਹ ਸਰ ਕੋਈ ਸਮਾਂ ਸੀਮਾ ਵੀ ਰੱਖੀ ਹੈ ਕਿਨੇ ਚਿਰ ਤੱਕ ਇਹਨਾਂ ਦੇ ਮਤਲਬ ਇਹ ਕਾਰਵਾਈ ਕਰ ਦੇ। ਦੇਖੋ ਤਾਂ ਉਹ ਜੋ ਵੀ ਜਿੰਨਾ ਵੀ ਘੱਟ ਤੋਂ ਘੱਟ ਟਾਈਮ ਮੈਂ ਉਹਨਾਂ ਨੂੰ ਕਿਹਾ ਹਫਤੇ 10 ਦਿਨ ਦੇ ਵਿੱਚ ਸਾਰੀ ਇਨਕੁਆਰੀ ਕੰਪਲੀਟ ਕਰ ਦੇ ਦਿਓ। ਸਰ ਕਿਵੇਂ ਦੇ ਦੇ ਉਹ ਦਾ ਸਮਾਜ ਦਾ ਚੌਥਾ ਤਾਮ ਪੱਤਰਕਾਰਨ ਬਣਦਾ ਹੈ। ਕਿਨ ਅੱਜ ਪੱਤਰਕਾਰਨ ਸਰ ਜਿਹੜਾ ਪੱਤਰਕਾਰ ਲੋਕਾਂ ਦੀਆਂ ਸਪਸ਼ਟੀਆਂ ਨੂੰ ਉਜਾਗਰ ਕਰਦਾ ਅੱਜ ਉਹਦੇ ਤੇ ਸਾਰੇ ਇਸਾਰੇ ਫੋਟੋ ਮਾਰ ਨੂੰ ਦੇਖੋ ਤਾਂ ਕਿਸੇ ਨੂੰ ਵੀ ਇਖਤਿਆਰ ਨਹੀਂ ਹੈ ਕਿਸੇ ਦੇ ਨਾਲ ਉਹ ਕੋਈ ਵੀ ਚਾਹੇ ਕੋਈ ਸਾਡਾ ਮਲਾਜ਼ਮ ਵੀ ਹੈ ਉਹ ਵੀ ਹਰੇਕ ਦੇ ਜਿਹੜੇ ਹੱਕ ਜੋ ਕਨਸਟੀਟਿਊਸ਼ਨ ਨੇ ਦਿੱਤੇ ਉਹ ਸਾਰਿਆਂ ਨੇ ਬਲਾਪਰ ਹੈ ਪਰ ਇਹੋ ਜੀ ਘਟਨਾ ਨਹੀਂ ਵਾਪਰਨੀ ਚਾਹੀਦੀ ਜੇ ਵਾਪਰੀ ਹੈ ਉਹਦੀ ਤਸਦੀਕ ਸਾਰੀ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੋਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ ਸਰ ਜਿਹੜੀ ਉਹ ਸਾਲ ਦੇ ਇੱਕ ਮਸਲੇ ਰਿਪੋਰਟ ਦੇ ਵਿੱਚ ਤੁਹਾਨੂੰ ਦਿੱਤੀ ਲਈ ਕਰਦੇ ਉਹ